ਮਜਬੂਰ ਨਾ ਕੀਤਾ ਜਾਵੇ ਹਥਿਆਰ ਚੱਕਣ ਲਈ, ਤਾਂ ਕਿ ਪੰਜਾਬ ਕੀ ਉਹਦਾ ਵੀ ਤਾਂ ਅਸੀਂ ਬੀਪੀ ਸ਼ੂਗਰ ਨਾਲ ਮਰਨਾ ਹੀ ਆ। ਉਹ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਪੰਜਾਬ ਦੇ
ਵਾਲਮੀਕੀ ਧਰਮ ਕਾ
ਦੇ ਘਰਾਂ ਦੇ ਵਿੱਚ ਪਹੁੰਚੇ ਤਾਂ ਸਾਡੇ ਬੱਚੇ ਜਿਹੜੇ 11 11, 12 12 ਸਾਲ ਦੇ, ਉਹਨਾਂ ਨੇ ਅੱਖਾਂ 'ਚ ਰੋ ਕੇ ਕਿਹਾ ਵੀ ਤੋਂ ਅਸੀਂ ਨਹੀਂ ਇੱਥੇ ਜੀਣਾ ਚਾਹੁੰਦੇ। ਇਦਾਂ ਦੇ ਗੱਦਾਰਾਂ ਲੋਕਾਂ ਦੇ ਵਿੱਚ ਕਿ ਧਰਮ ਸਮਾਜ ਵਾਦਸ ਤੋਂ ਸਚਿਨ ਅਸੁਰ ਰਾਵਣ, ਅਸੀਂ ਬਿਲਕੁਲ ਇਸ ਮੂਵਮੈਂਟ ਦੇ ਨਾਲ ਆ, ਪਰਮ ਆਦਰਨੀਯ ਦਸ਼ਰਥ ਰਾਵਣ ਸਾਹਿਬ ਦੇ ਨਾਲ ਆ। ਬਹੁਤ ਹੀ ਸਾਡੇ ਸਤਿਕਾਰ ਧਲਾ ਦੀ ਬੱਚੀ ਸਾਹਿਬ, ਸਾਰੇ ਇੱਥੇ ਲੋਕ ਪਹੁੰਚੇ ਆ। ਔਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜੋ ਪ੍ਰਸਤਾਵ ਰਾਵਣ ਸਾਹਿਬ ਨੇ ਕਹੇ ਆ, ਮੈਨੂੰ ਤਿੰਨੋਂ ਹੀ ਕਬੂਲ ਆ। ਜੋ ਸਾਨੂੰ ਇਸ ਮੰਚ ਤੋਂ ਹੁਕਮ ਹੋਏਗਾ, ਅਸੀਂ ਉਹੀ ਪਾਸ ਕਰਾਂਗੇ।
ਸਾਡੇ ਸਾਥੀ, ਸਾਡੇ ਜੱਥੇ ਜਿਹੜੇ ਆ, ਅਲਫਾ 1 ਵਾਲੀ ਸਾਈਡ ਤੇ ਪਿਛਲੇ ਪਾਸੇ ਜਿਹੜੇ ਆ, ਉਹ ਕਾਫੀ ਲੋਕ ਉੱਥੇ ਆ।
ਜਿੰਦਾਬਾਦ।
ਸਾਥੀਓ, ਇਸੇ ਤਰ੍ਹਾਂ ਆਪਣੀ ਏਕਤਾ ਬਣਾਈ ਰੱਖਣੀ ਹੈ। ਥੋੜੀ ਦੇਰ ਤੱਕ ਲੰਗਰ ਵੀ ਆ ਰਿਹਾ ਹੈ, ਚਾਹ ਦਾ ਵੀ ਪ੍ਰੋਗਰਾਮ ਹੈ। ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਲੈਣੀ। ਪਾਣੀ ਪਹੁੰਚ ਗਿਆ ਤੁਹਾਡੇ ਵਿੱਚ, ਪਾਣੀ ਹੋਰ ਪਿੱਛੇ ਆ ਰਿਹਾ ਹੈ।
ਐਸਐਸਪੀ ਦਿਹਾਤੀ ਤੇ ਔਰ ਪ੍ਰਸ਼ਾਸਨ।
ਸਾਡੇ ਸਾਥੀ।
रत्नाकर ज्योति आई है, नई रोशनी लाई है। रत्नाकर ज्योति आई है, नई रोशनी लाई है। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜੀ ਵੀ ਆਓ ਜੀ, ਆਓ।
ਮੇਰੀ ਧਰਮਵੀਰ ਜੀ ਨੂੰ ਬੇਨਤੀ ਹੈ।
ਆਓ, ਅੱਗੇ ਆ ਜਾਓ ਜੀ। ਭਰਾਵਾਂ ਨੂੰ ਬੇਨਤੀ ਹੈ, ਥੋੜਾ ਸੰਤਾਂ ਨੂੰ ਅੱਗੇ ਬਹਿ ਲੈਣ ਦਿਓ ਜੀ, ਜਿਹੜੇ ਮੇਰੇ ਵੀਰ।
ਰਵੀ ਮਤੰਗ ਜੀ, ਧਰਮਵੀਰ ਜੀ ਵੀ ਮੰਚ ਤੇ ਆ ਜਾਓ ਪਲੀਜ਼।
ਵਿਜੇ।
ਨਮਸਕਾਰ ਦੋਸਤੋ, NEWSSAAJTAK.in channel ਤੁਹਾਡਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਵਾਲਮੀਕੀ ਸਮਾਜ ਵੱਲੋਂ ਕੱਲ ਦੱਸਿਆ ਗਿਆ ਸੀ ਕਿ ਅੱਜ ਭੰਡਾਰੀ ਪੁਲ ਜਾਮ ਕੀਤਾ ਜਾਏਗਾ, ਸੋ ਪੂਰਨ ਤੌਰ ਤੇ ਭੰਡਾਰੀ ਪੁਲ ਬੰਦ ਹੈ। ਵਾਲਮੀਕੀ ਸਮਾਜ ਦੇ ਪਵਨ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਪਵਨ ਜੀ, ਕੀ ਹਾਲ ਚਾਲ ਪਹਿਲੇ ਤੇ?
ਵਧੀਆ ਜੀ, ਵਧੀਆ, ਕਿਰਪਾ ਹੈ ਪ੍ਰਮਾਤਮਾ ਦੀ।
ਬਿਲਕੁਲ ਜੀ, ਤੇ ਬਿਲਕੁਲ ਜਿਹੜਾ ਕਿ ਅੱਜ ਕੱਲ ਤੁਹਾਡੀ ਕਾਲ ਦਿੱਤੀ ਗਈ ਸੀ ਕਿ ਭੰਡਾਰੀ ਪੁਲ ਬੰਦ ਰਹੇਗਾ, ਤੇ ਕਿਸ ਵਜ੍ਹਾ ਤੇ ਸੀ, ਕੀ ਮੁੱਦਾ ਸੀ?
ਇਹ ਤੁਸੀਂ ਦੇਖਿਆ ਜੀ, 27 ਅਕਤੂਬਰ ਨੂੰ ਜਿਹੜਾ ਗੁੰਡਾਗਰਦੀ ਦਾ ਨਾਚ ਪਾਵਨ ਵਾਲਮੀਕੀ ਤੀਰਥ ਉੱਤੇ ਕੁਛ ਸੰਤਾਂ ਵੱਲੋਂ, ਬਾਬਿਆਂ ਵੱਲੋਂ ਔਰ ਇੱਕ ਵਿਅਕਤੀ ਵਿਸ਼ੇਸ਼ ਓਮ ਪ੍ਰਕਾਸ਼ ਗੱਬਰ ਵੱਲੋਂ ਕੀਤਾ ਗਿਆ, ਉਹਦੇ ਰੋਸ ਵਜੋਂ ਇਹ ਅੱਜ ਦਾ ਧਰਨਾ ਦਿੱਤਾ ਗਿਆ ਹੈ।
ਇਹ ਕੋਈ ਸਿਆਸੀ ਤੁਹਾਨੂੰ ਲੱਗਦੀ ਹੈ ਗੇਮ ਹੈ ਕਿ ਕੀ ਚੀਜ਼ ਹੋ ਸਕਦੀ ਹੈ?
ਦੇਖੋ, ਸਾਡਾ ਤੇ ਕੋਈ ਸਿਆਸੀ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ। ਇਹ ਗੱਬਰ ਦਾ ਹੋ ਸਕਦਾ ਕੋਈ ਸਿਆਸੀ ਮੁਫਾਦ ਹੋਵੇ ਜਾਂ ਕੋਈ ਸਿਆਸੀ ਰੋਟੀਆਂ ਸੇਕਣੀਆਂ ਹੋਣ, ਵੀ ਬਾਰ-ਬਾਰ ਉਹ ਥਾਂ ਤੇ ਬੇਅਦਬੀ ਕਰਨਾ, ਬਾਰ-ਬਾਰ ਉਹ ਥਾਂ ਤੇ ਵਿਵਾਦ ਪਾਣਾ, ਇਹ ਗੱਬਰ ਦਾ ਵਿਵਾਦ ਹੋ ਸਕਦਾ। ਗੱਬਰ ਰੋਟੀਆਂ ਸੇਕ ਸਕਦਾ, ਸਾਡਾ ਕੋਈ ਇਦਾਂ ਦਾ ਮੋਟਿਵ ਨਹੀਂ ਹੈ।
ਪਰ ਲਗਾਤਾਰ ਵਿਵਾਦ ਹੋ ਰਹੇ ਜਿਹੜੇ ਰੁਕ ਨਹੀਂ ਰਹੇ, ਇੱਕ ਤੋਂ ਬਾਅਦ ਇੱਕ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਤੁਸੀਂ ਦੇਖ ਲਓ ਵੀ ਜਿੰਨੇ ਵਿਵਾਦ ਹੋਏ ਆ, ਜਿੰਨੀਆਂ ਬੇਅਦਬੀਆਂ ਹੋਈਆਂ ਵਾ, ਪਿੱਛੇ ਚੱਲ ਜਾਓ ਤੁਸੀਂ, ਇਹ ਗੱਬਰ ਵੱਲੋਂ ਕੀਤੀਆਂ ਗਈਆਂ, ਨਾ ਕਿ ਇਹ ਜਿਹੜੇ ਸੰਗਠਨ ਦੇ ਲੋਕ ਬੈਠੇ ਆ। ਤੁਸੀਂ ਦੇਖ ਲਓ, ਪੀਸਫੁਲੀ ਬੰਦ ਆ, ਕੋਈ ਗੁੰਡਾਗਰਦੀ ਨਹੀਂ ਆ।
ਔਰ ਜਿੱਦਣ ਝੰਡਾ ਚੜਾਇਆ ਗਿਆ, ਪੂਰੇ ਮੀਡੀਆ ਨੇ ਦੇਖਿਆ, ਪੂਰੇ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ ਉੱਥੇ ਗੁੰਡਾਗਰਦੀ ਕਿਸ ਤਰ੍ਹਾਂ ਹੋਈ ਹੈ। ਝੰਡੇ ਇੱਦਾਂ ਚੜ੍ਹਦੇ ਆ? ਤੁਸੀਂ ਦੇਖੋ, ਆਪ ਦੇਖ ਲਓ, ਇਹ ਫੋਟੋਜ਼ ਲੱਗੀਆਂ ਪਈਆਂ, ਕੁਹਾੜੀਆਂ ਫੜੀਆਂ ਪਈਆਂ, ਦਾਤਰ ਫੜੇ ਪਏ ਆ, ਝੰਡੇ ਇੱਦਾਂ ਚੜ੍ਹਦੇ ਆ? ਔਰ ਸਾਡੇ ਪੂਰੇ ਸੰਗਠਨ ਨੂੰ, ਪੂਰੇ ਜਿਹੜੇ ਸਾਡੇ ਸਮਾਜ ਦੇ ਬੁੱਧੀਜੀਵੀ ਲੋਕ ਸੀ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਲਾਰਾ ਲੱਪਾ ਲਾਇਆ ਗਿਆ ਤੇ ਗੁੰਡੇ ਇਕੱਠੇ ਕਰਕੇ ਝੰਡਾ ਚੜ੍ਹਾਤਾ।
ਅੱਜ ਜਿਹੜਾ ਤੁਹਾਡਾ ਬੰਦ ਰੱਖਿਆ ਗਿਆ ਭੰਡਾਰੀ ਪੁਲ, ਕਿੱਥੋਂ ਕਿੱਥੋਂ ਆਈਆਂ ਨੇ ਜਿਹੜੀਆਂ ਸੀ?
ਇਹ ਪੂਰੇ ਪੰਜਾਬ ਤੋਂ ਵੀ ਆਏ, ਕੁਝ ਪੂਰੇ ਭਾਰਤ ਤੋਂ ਵੀ ਲੋਕ ਆਏ ਆ, ਜਿੱਥੋਂ ਜਿੱਥੋਂ ਆ ਸਕੇ ਆ। ਬਹੁਤ ਸ਼ੋਰਟ ਟਾਈਮ ਸਾਡਾ ਸੀ। ਇਹ ਕੱਲ ਸ਼ਾਮੀ ਅਸੀਂ 4 ਵਜੇ ਵੀਡੀਓ ਪਾਇਆ ਔਰ ਰਾਤ ਨੂੰ ਸਾਡੇ ਕੋਲ ਲੋਕ ਪਹੁੰਚ ਗਏ ਇੱਥੇ। ਹਲੇ ਵੀ ਸਾਡੀ ਸੰਗਤ ਜਿਹੜੀ ਆ, ਇਹ ਜੇ ਅਸੀਂ ਬੰਦ ਕੀਤਾ, ਉਹਦਾ ਦੁੱਖ ਸਾਨੂੰ ਵੀ ਆ ਕਿ ਸਾਡੀ ਸੰਗਤ ਵੀ ਬੰਦ ਵਿੱਚ ਰੁਕੀ ਪਈ ਆ।
ਇਹ ਵਿਵਾਦ ਤੋਂ ਬਾਅਦ ਕੋਈ ਓਮ ਪ੍ਰਕਾਸ਼ ਗੱਬਰ ਤੇ ਕੋਈ FIR ਦਰਜ ਕਰਵਾਈ ਗਈ ਹੋਵੇ?
ਅਸੀਂ ਪ੍ਰਸ਼ਾਸਨ ਨੂੰ 3 ਦਿਨ ਹੋ ਗਏ, 3 ਦਿਨ ਲਗਾਤਾਰ ਅਸੀਂ ਜਾ ਰਹੇ ਹਾਂ ਪ੍ਰਸ਼ਾਸਨ ਦੇ ਕੋਲ। ਪ੍ਰਸ਼ਾਸਨ ਸਾਨੂੰ ਬੁਲਾ ਰਿਹਾ ਵਾ। ਅਸੀਂ ਬੇਨਤੀਆਂ ਕੀਤੀਆਂ ਕਿ ਜਿਹੜੀ ਗੁੰਡਾਗਰਦੀ ਉੱਥੇ ਹੋਈ ਆ, ਉਹਨੂੰ ਲੈ ਕੇ ਉਹ ਜੋ ਸਥਿਤੀ ਪਹਿਲਾਂ ਐਜੀਟੇਟ ਜੋ ਹੈ ਸੀ, ਝੰਡਾ ਚੜ੍ਹੇ, ਅਸੀਂ ਨਹੀਂ ਕਹਿੰਦੇ ਝੰਡਾ ਨਾ ਚੜ੍ਹੇ, ਪਰ ਝੰਡਾ ਕੋਈ ਵੀ ਚੜ੍ਹੇ, ਸਹਿਮਤੀ ਨਾਲ ਚੜ੍ਹਨਾ ਚਾਹੀਦਾ।
ਅਗਲਾ ਸਟੈਪ ਕੀ ਰਹੇਗਾ ਜਿਸ ਤੋਂ ਬਾਅਦ?
ਅਗਲਾ ਸਟੈਪ ਸਾਡੇ ਬੁੱਧੀਜੀਵੀ ਬੈਠੇ ਪਏ ਆ, ਪੂਰੇ ਪੰਜਾਬ ਤੋਂ ਸੰਗਠਨ ਆਏ ਪਏ ਆ, ਇੰਡੀਆ ਤੋਂ ਸੰਗਠਨ ਆਏ ਪਏ ਆ। ਅਗਲੀ ਰਾਜਨੀਤੀ ਜਿਹੜੀ ਹੋਏਗੀ, ਉਹ ਤੈਅ ਕਰਨਗੇ।
ਅੱਜ ਜਿਹੜਾ ਕਿ 27 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ, ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਜਿਹੜੀ ਭੰਗ ਹੋਈ ਹੈ, ਬਹੁਤ ਹੀ ਕਾਲਾ ਦਿਨ ਔਰ ਬਹੁਤ ਹੀ ਦੁਖਦਾਈ ਘਟਨਾ ਹੈ ਮੈਂ ਕਹਿ ਸਕਦਾ। ਸਮਾਜ ਨੂੰ ਬੜਾ ਰੋਸ਼ ਹੈ। ਉਹਦੇ ਉਪਲਕਸ਼ ਦੇ ਵਿੱਚ ਅੱਜ ਦੀ ਜਿਹੜੀ ਇਹ ਰੋਸ ਪ੍ਰਦਰਸ਼ਨ ਸੰਗਠਨਾਂ ਦੇ ਅਧਿਕਾਰੀਆਂ ਵੱਲੋਂ ਕੀਤਾ ਗਿਆ ਵਾ ਔਰ ਅਲੱਗ-ਅਲੱਗ ਜਥੇਬੰਦੀਆਂ ਨੇ ਇਹਦੇ 'ਚ ਧਾਰਮਿਕ ਸਾਡੀਆਂ, ਜਿਨ੍ਹਾਂ ਨੂੰ ਵਾਕਈ ਜਿਨ੍ਹਾਂ ਨੇ ਵਾਲਮੀਕੀ ਸਮਾਜ ਦੀ ਲੜਾਈ ਲੜੀ ਹੈ ਔਰ ਲੜਾਈ ਲੜਨ ਦਾ ਕਾਰਨ ਇਹੀ ਸੀ ਕਿ ਸਾਡਾ ਧਰਮ ਅਲੱਗ ਕਾਇਮ ਹੋ ਸਕੇ, ਸਾਡਾ ਸਥਾਨ ਇੱਕ ਅਲੱਗ ਤੋਂ ਬਣੇ, ਜਿਹੜਾ ਪੂਰਾ ਜਿਹਦੀ ਪੂਜਾ ਪੱਧਤੀ ਵਾਲਮੀਕੀ ਮੈ ਤਰੀਕੇ ਨਾਲ ਹੋਵੇ। ਮਗਰ ਇਹ ਕੁਝ ਲੋਕ, ਸ਼ਰਾਰਤੀ ਲੋਕ, ਖਾਸ ਕਰਕੇ ਵੱਡਾ ਜਿਹੜਾ ਨਾਮ ਹੈ ਇਹ, ਉਹ ਸਭ ਤੋਂ ਪਹਿਲਾ ਨਾਮ ਹੈ, ਹਰ ਵਾਰ ਬੇਅਦਬੀ ਕਰਨ ਵਾਲਾ ਜਿਹੜਾ ਨਾਮ ਹੈ, ਉਹ ਆ ਓਮ ਪ੍ਰਕਾਸ਼ ਗੱਬਰ, ਜਿਹੜਾ ਆਪਣੀ ਜੋ ਰਾਜਨੀਤਿਕ ਰੋਟੀ ਸੇਕਣ ਦੇ ਲਈ ਹਰ ਵਾਰ ਇੱਥੇ ਮਰਿਆਦਾ ਭੰਗ ਕਰਾਉਂਦਾ ਔਰ ਕੋਈ ਨਾ ਕੋਈ ਮਸਲਾ ਛੇੜਦਾ ਰਹਿੰਦਾ ਕਿ ਮੈਂ ਚਮਕਿਆ ਰਵਾਂ। ਐਤਕੀ ਤੇ ਹੱਦ ਹੋ ਗਈ, ਪਾਲਕੀ ਸਾਹਿਬ ਨੂੰ ਤੋੜਿਆ ਗਿਆ, ਚੱਪਲ ਅੰਦਰ ਲੈ ਕੇ ਜਾ ਕੇ ਸੰਤਾਂ ਵੱਲੋਂ ਚੱਪਲਾਂ ਪਾਈਆਂ ਗਈਆਂ, ਕੁਲਹਾੜੀਆਂ, ਦਾਤਰੀਆਂ, ਜੋ ਵੀ ਉਹਨਾਂ ਕੋਲ ਹੋਈ ਆ, ਗਾਲੀ ਗਲੋਚ, ਧੱਕਾ ਮੁੱਕੀ, ਨਿੱਕਰਾਂ ਪਾ ਕੇ ਅੰਦਰ ਗਏ। ਇਹ ਤੋਂ ਵੱਡੀ ਬੇਅਦਬੀ ਅੱਜ ਤੱਕ ਨਹੀਂ ਹੋਈ। ਉਹਦੇ ਰੋਸ ਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਜ਼ਬਰਦਸਤੀ ਝੰਡਾ ਚੜ੍ਹਿਆ, ਸੰਤ ਸਮਾਜ ਜਿਹੜਾ ਸੰਤ ਗਿਰਧਾਰੀ ਨਾਥ ਜੀ, ਸੰਤ ਮਲਕੀਤ ਨਾਥ ਜੀ, ਇਹ ਸਾਡੇ ਪੂਜਨੀਯ ਨੇ, ਸਾਡੇ ਮਾਨਨੀਯ ਨੇ, ਅਸੀਂ ਇਹਨਾਂ ਨੂੰ ਮੰਨਦੇ ਹਾਂ। ਮਗਰ ਕੁਝ ਸ਼ਰਾਰਤੀ ਐਸੇ ਲੋਕ ਨੇ ਜਿਹੜੇ ਸਮਾਜ ਨੂੰ ਔਰ ਸੰਤਾਂ ਨੂੰ ਪਾੜ ਰਹੇ ਨੇ। ਔਰ ਅਸੀਂ ਭਾਵੇਂ ਝੰਡਾ ਲਾਲ ਵੀ ਚੜ੍ਹ ਜਾਂਦਾ, ਸਹਿਮਤੀ ਨਾਲ ਚੜ੍ਹਦਾ, ਕੋਈ ਮੀਟਿੰਗ ਹੁੰਦੀ, ਕੋਈ ਸਲਾਹ ਲਿੱਤੀ ਜਾਂਦੀ, ਕੋਈ ਇੱਦਾਂ ਦਾ ਕੰਮ ਕੀਤਾ ਜਾਂਦਾ।
ਵੀ ਜਿਹਦੇ ਨਾਲ ਪੂਰੇ ਪ੍ਰਸ਼ਾਸਨ ਦੇ ਵਿੱਚ ਬੈਠ ਕੇ ਇੱਕ ਨਿਰਣੇ ਲਿੱਤਾ ਜਾਂਦਾ ਔਰ ਫਿਰ ਝੰਡਾ ਚੜਾਇਆ ਜਾਂਦਾ ਵਿਧੀਵਤ ਤਰੀਕੇ ਦੇ ਨਾਲ। ਔਰ ਉੱਥੇ ਕੋਈ ਪਾਠ ਨਹੀਂ, ਕੋਈ ਪੂਜਾ ਨਹੀਂ, ਕੋਈ ਪੱਧਤੀ ਨਹੀਂ, ਕੋਈ ਜਬਰਨ ਝੰਡੇ ਦਾ ਐਂਗਲ ਬਣਾਇਆ ਗਿਆ, ਉੱਥੇ ਥੜਾ ਬਣਦਾ ਆ, ਭੂਮੀ ਪੂਜਨ ਹੁੰਦਾ, ਕੋਈ ਇਦਾਂ ਦੀਆਂ ਵਿਧੀਵਤ ਤਰੀਕੇ ਹੁੰਦੇ ਝੰਡਾ ਚੜਾਉਣ ਦੇ। ਇੱਕ ਵੀ ਦੱਸ ਦੇਣ ਕਿਹੜਾ ਹੋਇਆ ਤੇ ਅਸੀਂ ਮੰਨ ਲਾਂਗੇ ਵੀ ਵਿਧੀਵਤ ਤਰੀਕੇ ਨਾਲ ਝੰਡਾ।
ਲੱਗਦਾ ਕਿ ਇਹ ਸਿਆਸੀ ਖੇਡ ਹੋਈ ਹੈ?
ਬਿਲਕੁਲ ਸਿਆਸੀ ਖੇਡ ਆ ਜੀ, ਰਾਜਨੀਤਿਕ ਖੇਡ ਹੈ ਇਹ। ਵੇਖੋ, ਸ਼ਰਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਉੱਥੇ ਕੋਈ ਜਬਰਨ ਝੰਡਾ ਚੜਾ ਜੇ, ਧੱਕਾ ਮੁੱਕੀ ਕਰਕੇ ਗੁੰਡਾ ਤਤਵ ਲੈ ਕੇ ਅੰਦਰ ਵੜ ਜੇ, ਜਬਰਨ ਕੋਈ ਚੀਜ਼ ਕਰ ਜੇ, ਤੇ ਉਹਦੇ ਲਈ ਮਰਨ ਵਾਲੀ ਗੱਲ ਹੈ, ਸ਼ਰਮ ਵਾਲੀ ਗੱਲ ਹੈ। ਉਹਨੂੰ ਆਪਣੀ ਇਹ ਸੀਟ ਤੋਂ ਅਸਤੀਫਾ ਦੇਣਾ ਚਾਹੀਦਾ।
ਪ੍ਰਧਾਨ ਜੀ, ਹੁਣ ਝੰਡਾ ਦੁਬਾਰਾ ਬਦਲਿਆ ਜਾਏਗਾ ਕਿ ਕੀ ਕੀਤਾ ਜਾਏਗਾ?
ਅਸੀਂ ਇਹੀ ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਝੰਡਾ ਤੁਸੀਂ ਰਿਮੂਵ ਕਰਾ ਦਿਓ। ਸਰਬਸੰਮਤੀ ਨਾਲ ਸੰਗਠਨਾਂ ਦੀ ਇੱਕ ਵੱਡੇ ਲੈਵਲ ਤੇ ਮੀਟਿੰਗ ਹੋਵੇ, ਜੋ ਨਿਰਣੇ ਉਹਦੇ 'ਚ ਹੋਵੇ, ਚਾਹੇ ਲਾਲ, ਚਾਹੇ ਅਸਮਾਨੀ, ਚਾਹੇ ਚਰੰਗਾ, ਚਾਹੇ ਅਦਰ ਰੰਗ, ਪਰ ਹੋਣੀ ਸਹਿਮਤੀ ਚਾਹੀਦੀ ਸੰਗਠਨਾਂ ਦੀ। ਧਾਰਮਿਕ ਸੰਗਠਨ ਉਹਨੂੰ ਮੰਨਣਗੇ ਤੇ ਫਿਰ, ਕਿਉਂਕਿ ਜਿਹੜਾ ਸੰਤਾਂ ਦੇ ਡੇਰੇ ਆ, ਉਹ ਡੇਰਿਆਂ ਤੇ ਜਿਹੜੇ ਮਰਜ਼ੀ ਝੰਡੇ ਚੜਾਉਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਪੂਰੇ ਵਿਸ਼ਵ ਦਾ ਮੰਦਰ ਹੈ, ਇਹ ਕਿਸੇ ਇੱਕ ਦਾ ਨਹੀਂ ਆ। ਇੱਥੇ ਕਿਹੜੀ ਮਰਿਆਦਾ, ਕਿਹੜੀ ਪ੍ਰਥਾ ਕਾਇਮ ਹੋਣੀ ਆ, ਉਹ ਸਾਰਾ ਵਿਸ਼ਵ ਤੈਅ ਕਰੂਗਾ, ਉਹ ਬੁੱਧੀਜੀਵੀ ਤੈਅ ਕਰਨਗੇ, ਉਹ ਇਕੱਲੇ ਦੋ ਸੰਤ ਜਾਂ ਤਿੰਨ ਸੰਤ ਨਹੀਂ ਤੈਅ ਕਰਨਗੇ।
ਅਗਰ ਝੰਡਾ ਉਤਾਰਨ ਦੇ ਵਿੱਚ ਜਾਂ ਰਿਮੂਵ ਕਰਨ ਦੇ ਵਿੱਚ ਕਿਸੇ ਨੂੰ ਇਤਰਾਜ਼ ਹੁੰਦਾ ਤੇ ਫਿਰ ਤੁਸੀਂ ਤੁਹਾਡਾ ਅਗਲਾ ਕੀ ਹੋਏਗਾ?
ਬਿਲਕੁਲ ਅਸੀਂ ਉਸ ਪ੍ਰਸ਼ਾਸਨ ਦੇ ਨਾਲ ਹੋਵਾਂਗੇ, ਰਿਮੂਵ ਹੋਏਗਾ ਤੇ।
ਅਗਰ ਉਹ ਨਾ ਕਰਨ ਦੇਣ ਤੇ?
ਕਿਉਂ ਨਹੀਂ ਕਰਨ ਦੇਣਗੇ ਤੇ ਇਹਦੇ ਤੇ ਮੂਵਮੈਂਟ ਚੱਲਦੀ ਰਹਿਣੀ, ਅਸੀਂ ਆਪਣੇ ਝੰਡੇ ਵੀ ਚੜਾਵਾਂਗੇ।
ਭਾਜੀ, ਦੇਖਿਆ ਜਾਵੇ
ਹਾਲੇ ਤਾਂ ਸਾਡੇ ਇੱਕ ਦਿਨ ਦੀ ਕਾਲ ਆ, ਇੱਕ ਦਿਨ ਪਹਿਲਾਂ ਦੀ।
ਉਹੀ ਗੱਲ
ਅਸੀਂ ਜੇ ਕਿਤੇ ਉਹਨਾਂ ਵਾਂਗੂ ਮਹੀਨਾ ਲਾ ਦਈਏ, 2 ਮਹੀਨੇ ਲਾ ਦਈਏ, ਜਾਂ ਉਹਨਾਂ 3 ਮਹੀਨੇ ਲਾ ਕੇ ਇੰਨਾ ਕੁ ਕੀਤਾ ਹੈ ਜਿਵੇਂ, ਤੇ ਇਹ ਉਹ ਸੰਗਠਨ ਆ ਜਿਹੜੇ ਓਵਰਆਲ ਇੰਡੀਆ ਨੂੰ ਚਲਾ ਰਹੇ ਆ, ਅੱਜ ਕਾਲ ਕਰਨ ਤੇ ਭਾਰਤ ਬੰਦ ਕਰਾ ਸਕਦੇ ਨੇ।
ਅੱਜ ਜਿਹੜਾ ਕਿ ਤੁਸੀਂ ਪੂਰੇ ਪੰਜਾਬ ਤੋਂ ਜਾਂ ਕਹਿ ਰਹੇ ਕਿ ਭਾਰਤ ਵਿੱਚੋਂ ਆਏ ਜਿਹੜੇ ਤੁਹਾਡੇ ਵਾਲਮੀਕੀ ਸਮਾਜ ਜਿਹੜੇ
ਹਾਂਜੀ, ਇਹ ਸਿਰਫ ਅਧਿਕਾਰੀਆਂ ਨੂੰ ਅਸੀਂ ਕਿਹਾ ਕਿ ਤੁਸੀਂ ਆਓ, ਅਸੀਂ ਇੱਕ ਧਰਨਾ ਦੇਣਾ ਵਾ, ਉਸ ਤੋਂ ਬਾਅਦ ਅਸੀਂ ਮੂਵਮੈਂਟ ਬਹਿ ਕੇ ਰਣਨੀਤੀ ਤਿਆਰ ਹੋਣੀ।
ਕਾਲ ਕੀ ਰਹੇਗੀ?
ਅਗਲੀ ਕਾਲ ਹੈ, ਹੋ ਸਕਦਾ ਜਿਹੜੀ ਤਰਨ ਤਾਰਨ ਵਾਲੀ ਇਲੈਕਸ਼ਨ ਆ, ਉਹ 'ਚ ਇੱਕ ਧਰਨਾ ਪ੍ਰਦਰਸ਼ਨ ਬਹੁਤ ਵੱਡਾ ਹੋਵੇ ਔਰ ਉਹਦੇ ਨਾਲ ਨਾਲ ਇਹ ਤੋਂ 10 ਗੁਣਾ ਵੱਡਾ, ਔਰ ਜਿਹੜਾ ਉਹ ਆ ਪੰਜਾਬ ਬੰਦ ਦੀ ਕਾਲ ਵੀ ਹੋ ਸਕਦੀ ਆ, ਭਾਰਤ ਬੰਦ ਦੀ ਕਾਲ ਵੀ ਹੋ ਸਕਦੀ।